ਲਵਲੀ ਗਿਆ ਕਿਤੇ?
ਨਹੀਂ, ਲਵਲੀ ਇੱਥੇ ਅੱਡੇ ਤੱਕ ਹੀ ਗਿਆ ਸੀਗਾ।
ਅੱਛਾ ਅੱਛਾ।
ਹਾਂਜੀ, ਆ ਜਾਂਦਾ ਹੁਣੇ।
ਠੀਕ ਹੈ।
ਤੁਸੀਂ ਸੁਣਾਓ, ਕਿੱਦਾਂ ਪਿੰਡ ਸਾਰੇ ਠੀਕ ਠਾਕ?
ਸਭ ਵਧੀਆ ਵਧੀਆ।
ਇੱਕ ਤੇ ਇਹਨੂੰ ਪਤਾ ਨਹੀਂ ਕਿੰਨੇ ਕਿਹਾ ਸੀ ਲਾਗੇ ਬਹਿਣ ਨੂੰ, ਜਾ ਕੇ ਤੇ ਸਰਾਣੇ ਬਹਿ ਗਿਆ ਆ।
ਸੁਣ, ਆ ਗਏ ਆ ਪ੍ਰਾਹੁਣੇ?
ਪ੍ਰਾਹੁਣੇ ਤੇ ਆ ਗਏ ਤੇ ਸਮਾਨ ਸਾਰਾ ਲੈ ਆਇਓ ਨਾ।
ਸਮਾਨ ਤੇ ਮੈਂ ਲੈਣ ਤਾ ਵਾ ਤੇ ਆਹੋ।
ਤੁਸੀਂ ਏਦਾਂ ਕਰੋ ਵੀ ਜਾ ਕੇ ਤੇ ਲਾਗੇ ਬਹੋ ਉਹਨਾਂ ਦੇ।
ਉਹਨਾਂ ਲਾਗੇ ਕੌਣ ਬੈਠਾ ਹੁਣ?
ਜੋਬਨਵੀਰ ਬੈਠੇ ਲਾਗੇ ਜਾ ਕੇ। ਮੈਨੂੰ ਟੈਨਸ਼ਨ ਪਈ ਵੀ ਕੋਈ ਨਾ ਕੋਈ ਗੱਲ ਨਾ ਕਰ ਦੇਣ ਕਿਤੇ।
ਜੋਬਨ ਬੈਠਾ? ਉਹ ਚੱਲ ਕੋਈ ਗੱਲ ਨਹੀਂ, ਮੈਂ ਚੱਲਦਾ ਵਾਂ। ਤੇ ਜੋਬਨ, ਤੈਨੂੰ ਡੈਡੀ ਸੱਦਣ ਡਿਆ ਹਵੇਲੀ।
ਮੈਂ ਆ ਗਿਆ ਇੱਕ ਮਿੰਟ।
ਠੀਕ ਹੈ, ਠੀਕ।
ਨੂੰਹ ਤੁਹਾਡੀ ਵੱਡੀ ਨਹੀਂ ਵੇਖੀ ਕਿਤੇ, ਮਿਲੀ ਨੀ ਗੀ।
ਨੂੰਹ ਦੀ ਭੈਣ ਕੀ ਦੱਸਾਂ ਤੁਹਾਨੂੰ ਭੈਣ ਜੀ, ਮਸ਼ੀਨ ਤੇ ਲੱਗੀ ਹੋਣੀ ਆ, ਸਾਰਾ ਦਿਨ ਉਹਨੂੰ ਇਹੋ ਹੀ ਕੰਮ ਆ ਕਿ।
ਅੱਛਾ ਅੱਛਾ।
ਆ ਤੇ ਹੁਣ ਰੁਪਿੰਦਰ ਆਈ ਆ ਤੇ ਮੈਨੂੰ ਫੇਰ ਪਤਾ ਲੱਗਾ ਕਿ ਨੌਵਾਂ ਦਾ ਸੁੱਖ ਕੀ ਹੁੰਦਾ ਵਾ।
ਤੇ ਮੈਂ ਜਾ ਕੇ ਬੈਠਾ ਹਾਂ ਉਹਨਾਂ ਲਾਗੇ।
ਅੱਛਾ।
ਤੇ ਮੈਨੂੰ ਨਹੀਂ ਦਿਖਦਾ ਵੀ ਲਵਲੀ ਹੁਣੇ ਕਿਹੜੇ ਕੰਮ ਕਰਦੇ ਆ। ਮੈਨੂੰ ਕਹਿੰਦਾ ਇਹ ਡੈਡੀ ਤੁਹਾਨੂੰ ਹਵੇਲੀ ਸੱਦਣ ਡੇ ਆ, ਤੇ ਹਵੇਲੀ 'ਚ ਡੈਡੀ ਹੈ ਹੀ ਨਹੀਂ। ਬਹਾਨੇ ਨਾਲ ਤਾਂ ਉਹਨਾਂ ਮੈਨੂੰ ਠਾਲਤਾ ਉਹਨਾਂ ਨੇ।
ਮੈਂ ਪੁੱਛਣਾ ਸੀਗਾ ਸਰ, ਇੱਥੇ ਨਾ ਗੁਰਵਿੰਦਰ ਸਿੰਘ ਸੀਗਾ ਬੇਟਾ, ਇੱਥੋਂ ਤਿੱਬੜ ਤੋਂ, ਇਹ ਤੁਹਾਡੇ ਕੋਲ ਨਹੀਂ ਜੌਬ ਕਰਦਾ ਸੀਗਾ? ਉਹ ਇਸੇ ਕਰਕੇ ਐਕਸਪੀਰੀਅੰਸ ਨਹੀਂ ਲੈ ਕੇ ਦਿੰਦੇ। ਠੀਕ ਆ, ਮੈਂ ਹੁਣੇ ਕਰਦਾ ਨਾ ਗੱਲ ਇਹਦੇ ਨਾਲ ਵੀ।
ਨਹੀਂ ਨਹੀਂ, ਮੇਰੀ ਗੱਲ ਸੁਣੋ, ਤੁਸੀਂ ਫੋਨ ਨਾ ਕਰੋ।